ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ 'ਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਲੱਗਿਆ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਆਪਣੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਟਾਈਮ ਹੋ ਗਿਆ 4 ਦਾ, 10 ਕੁ ਮਿੰਟ ਉੱਪਰ ਹੀ ਹੋ ਗਏ ਤੇ ਹੁਣ ਸਿੱਟ ਕੇ ਆਈ ਸੀਗੀ ਮੈਂ ਮੱਝਾਂ ਦਾ ਗੋਹਾ। ਤੇ ਹੁਣ ਤਾਂ ਨਾ ਧੁੱਪ ਬਹੁਤ ਪੈਣ ਲੱਗ ਗਈ, 5 ਵਜੇ 6 ਵਜੇ ਵੀ ਬਸ ਗਰਮੀ ਹੁੰਦੀ ਹੈਗੀ। ਇਹ ਨਾ ਮੇਰਾ ਇੱਧਰਲਾ ਕੈਮਰਾ ਸਹੀ ਨਹੀਂ ਹੈਗਾ, ਸਾਫ਼ ਕਰਾਉਣ ਵਾਲਾ ਹੋਇਆ ਪਿਆ। ਇਹ ਸੈਲਫੀ ਵਾਲਾ ਕੈਮਰਾ ਸਹੀ ਨਹੀਂ ਆਉਂਦੀ ਫੋਟੋ। ਤੇ ਗੋਹਾ ਮੈਂ ਸਿੱਟਿਆ ਹੀ ਸੀਗੀ। ਹੁਣ ਕੱਪੜੇ ਮੈਂ ਵੈਸੇ ਤਾਂ ਸਵੇਰੇ ਧੋਤੇ ਸੀ ਤੇ ਨਾ ਥੋੜ੍ਹੇ ਸੀ ਕੱਪੜੇ ਅੱਜ ਵੀ ਆਪਾਂ ਤੀਸਰੇ ਦਿਨ ਧੋਣੇ ਹੁੰਦੇ। ਅੱਜ ਫਿਰ ਮੈਂ ਕੱਲ੍ਹ ਵੀ ਧੋਤੇ ਤੇ ਅੱਜ ਵੀ ਪਾਤੇ। ਕੁਛ ਇੱਕ ਦੋ ਕੱਪੜੇ ਜ਼ਰੂਰੀ ਜਿਹੇ ਸੀਗੇ, ਤਾਂ ਕਰਕੇ ਮੈਂ ਅੱਜ ਵੀ ਪਾਤੇ ਫਿਰ। ਤੇ ਥੋੜ੍ਹੇ ਹੋਣ ਕਰਕੇ ਨਾ ਝੱਗ ਬਚ ਗਈ ਸੀ ਮੇਰੇ ਕੋਲੇ। ਤੇ ਫਿਰ ਅਸੀਂ ਨਹਾ ਕੇ ਜਿਹੜੇ ਦੋ ਸੂਟ ਲਾਏ ਹੋਏ ਵਿੱਚ ਸਿੱਟੇ ਪਏ ਨੇ ਮਸ਼ੀਨ 'ਚ। ਅਸੀਂ ਚਲੇ ਗਏ ਸੀਗੇ ਫਿਰ ਸਕੂਲ 'ਚ, ਜੋਤ ਦੇ ਸਕੂਲ 'ਚ। ਇੱਕ ਵਾਰੀ ਬਸ ਜਾਣਾ ਸੀਗਾ ਵੀ ਚੱਲ ਕਹਿ ਆਈਏ ਮਾੜਾ ਜਿਹਾ। ਊਂ ਤਾਂ ਹੁਣ ਪਹਿਲਾਂ ਨਾ ਇਹਨਾਂ ਨੇ ਸਲਾਹ ਬਣਾ ਰੱਖੀ ਸੀ ਜੋਤ ਹੋਰਿਆਂ ਨੇ, ਅੰਦਰ ਬੈਠ ਕੇ ਵੀਡੀਓ ਬਣਾਉਂਦੇ ਵੀ ਕੋਈ ਬੱਚਾ ਕਹਿੰਦਾ ਸੀ ਆਪਾਂ ਕਿਤੇ ਹੋਰ ਲੱਗਾਂਗੇ, ਕਿਤੇ ਹੋਰ ਲੱਗਾਂਗੇ। ਤੇ ਫਿਰ ਅਸੀਂ ਇਹਨਾਂ ਨੂੰ ਸਮਝਾਇਆ ਵੀ ਤੁਸੀਂ ਉੱਥੇ ਤਾਂ ਹੈ ਨਾ ਨੌਵੀਂ ਕੀਤੀ ਹੈਗੀ, ਟੀਚਰ ਵੀ ਜਾਣ ਪਛਾਣ ਹੋਈ ਆ ਵਧੀਆ, ਤੇ ਭੇਤ ਆਇਆ ਹੋਇਆ ਹੈਗਾ ਵੀ ਤੁਸੀਂ ਆਪਣੇ ਇੱਥੇ ਪਿੰਡ ਫਾਫੜੇ ਸਕੂਲ ਹੈਗਾ ਇਕੱਲੇ ਮੁੰਡਿਆਂ ਉੱਥੇ ਲੱਗਣ ਨੂੰ ਕਹਿੰਦੇ ਸੀਗੇ। ਹੁਣ ਇਹ ਕਰਦੇ ਸੀਗੇ ਰੀਸ ਪਲੱਸ 1 ਪਲੱਸ 2 ਵਾਲਿਆਂ ਦੀ। ਪੱਖੇ ਦੀ ਆਵਾਜ਼ ਬਾਹਲੀ ਆਉਂਦੀ, ਹੁਣ ਘੱਟ ਕਰ ਦਿੰਦੀ ਹਾਂ, ਗਰਮੀ ਆਈ ਪਈ ਸੀ ਮੈਨੂੰ ਬਾਹਰੋਂ ਆਈ ਕਰਕੇ। ਤੇ ਹੁਣ ਆਇਆ ਵੀ ਇਹ ਨੇ ਨਿਆਣੇ, ਇੱਕ ਹੋਰ ਇਹਦਾ ਦੋਸਤ, ਇਹ ਵੱਧ ਦੋਨੇ ਇਕੱਠੇ ਵੱਧ ਹੀ ਰਹਿੰਦੇ ਨੇਗੇ। ਫਿਰ ਅਸੀਂ ਇਹਨਾਂ ਨੂੰ ਸਮਝਾਇਆ ਵੀ ਨਾ ਤਾਂ ਹੁਣ ਸਾਈਕਲਾਂ 'ਤੇ ਜਾਇਆ ਕਰੋਗੇ, ਗਰਮੀ ਆਇਆ ਕਰੂਗੀ, ਫਿਰ ਮੂਹਰੇ ਗਰਮੀ ਜ਼ਿਆਦਾ ਹੋ ਜੂ, ਫਿਰ ਠੰਡ 'ਚ ਸੌਰੀ ਧੁੰਦ ਪਿਆ ਕਰੂ, ਔਖੇ ਹੋਵੋਗੇ। ਵੀ ਉਹ ਤਾਂ ਹੁਣ ਜਿਹੜੇ 11ਵੀਂ 12ਵੀਂ 'ਚ ਪੜ੍ਹਦੇ ਉਹ ਤਾਂ ਵੱਡੇ ਹੋ ਗਏ, ਉਹਨਾਂ ਨੂੰ ਤਾਂ ਸੁਨੇਹਾ ਛੁੱਟੀ ਮਿਲ ਜਾ ਕਰੂ 12 ਵਜੇ, ਤੁਸੀਂ ਇਕੱਲੇ ਰਹਿ ਜਾ ਕਰੋਗੇ ਦੁਪਹਿਰੇ, ਤੇ ਵੀ ਤੁਹਾਨੂੰ ਔਖਾ ਹੋ ਜੂਗਾ ਹੁਣ ਲੱਗਦਾ ਤੁਹਾਨੂੰ। ਇੱਧਰ ਅਹਿਮਦਪੁਰ ਜਿੱਥੇ ਨੌਵੀਂ ਕੀਤੀ ਹੈ ਜੋਤ ਨੇ, ਉੱਥੇ ਬੱਸ 'ਤੇ ਜਾਂਦੇ ਨੇ। ਵਿੱਚ ਦੀ ਉਹਨਾਂ ਨੇ ਆਟੋ ਵੀ ਲਾਤਾ ਸੀਗਾ, ਪਹਿਲਾਂ ਗੱਡੀ ਲੱਗੀ ਸੀ, ਫਿਰ ਆਟੋ ਲਾਤਾ ਸੀ। ਚਲੋ ਬੱਸ 'ਤੇ ਹੀ ਵਧੀਆ ਹੈਗਾ ਮੁੰਡਿਆਂ ਵਾਸਤੇ ਤਾਂ, ਕੁੜੀਆਂ ਵਾਸਤੇ ਉਹਨਾਂ ਨੇ ਆਟੋ ਲਾਇਆ ਸੀ, ਆਪਣੇ ਪਿੰਡੋਂ ਕੁੜੀਆਂ ਜਾਂਦੀਆਂ ਨੇ ਜਿਹੜੀਆਂ। ਤੇ ਵੀ ਐਂ ਬੱਸ 'ਤੇ ਕਦੋਂ ਮਰਜ਼ੀ ਬੱਚਾ ਵਗ ਜੇ, ਨਾਲੇ ਹੁਣ ਸਾਡਾ ਰਾਹ ਜੇ ਅਸੀਂ ਸ਼ਹਿਰ ਜਾਂਦੇ ਹਾਂ ਤਾਂ ਛੱਡ ਲਿਆ ਵੀ ਸਕਦੇ ਹਾਂ ਇੱਕ ਵੇਲੇ ਬੱਚੇ। ਤੇ ਫਿਰ ਇਹਨਾਂ ਨੂੰ ਅਸੀਂ ਸਮਝਾਇਆ, ਕਈ ਦਿਨ ਇਹਨਾਂ ਦੇ ਬਾਅਦ ਦਿਮਾਗ 'ਚ ਵਾੜਦੇ ਰਹੇ ਗੱਲ। ਫਿਰ ਕਹਿੰਦਾ ਚੱਲ ਅਸੀਂ ਉੱਥੇ ਹੀ ਲੱਗ ਜਾਂਗੇ। ਅੱਜ ਫਿਰ ਅਸੀਂ ਸਕੂਲ 'ਚ ਜਾ ਕੇ ਆਏ, ਨਾਲੇ ਉਹ ਮੁੰਡੇ ਨੂੰ ਕਹਿ ਕੇ ਆਏ ਵੀ ਉਹਨਾਂ ਦੇ ਘਰੇ ਵੀ ਆਪਾਂ ਅਹਿਮਦਪੁਰ ਹੀ ਲਾਵਾਂਗੇ। ਤੇ ਉਦੋਂ ਬਸ ਮੈਂ ਨਾ ਕੱਪੜੇ ਕੱਢ ਗਈ ਸੀਗੀ।
ਸੁੱਕਣੇ ਪਾ ਗਈ, ਸਾਰੇ ਕੰਮ ਨਿਬੇੜ ਗਈ ਸੀ। ਉਹ ਦੋ ਸੂਟ ਜਿਹੜੇ ਸੀ ਨਹਾ ਕੇ ਲਾਹੇ, ਫਿਰ ਉਹ ਮਸ਼ੀਨ ਸਿੱਟ ਗਈ ਸੀਗੀ ਮੈਂ, ਮਸ਼ੀਨ ਚੱਲੀ ਨਹੀਂ ਹੈਗੀ, ਹੁਣ ਚਲਾਉਣੀ ਹੈਗੀ ਉਹ ਮਸ਼ੀਨ ਨੂੰ ਮੈਂ। ਇੱਕ ਗੇੜਾ ਆ ਜਾਊਗਾ, ਉਹਨਾਂ ਨੂੰ ਵੀ ਸੁੱਕਣੇ ਪਾ ਦੂੰਗੀ। ਦੂਸਰਿਆਂ ਦੀ ਆਪਾਂ ਲਾ ਦਾਂਗੇ ਤੈਅ। ਬਸ ਮੈਂ ਨਾ ਹੁਣ ਇੱਕ ਦਿਨ ਛੱਡ ਕੇ ਵਲੋਗ ਪਾਉਣੀ ਆ, ਕੋਈ ਕੰਟੈਂਟ ਹੀ ਨਹੀਂ ਹੁੰਦਾ ਹੈਗਾ। ਹਰ ਰੋਜ਼ ਉਹੀ ਕੰਮ ਦੀ ਵੀਡੀਓ ਬਣਾਉਣੀ ਵੀ ਉਹ ਮੁਸ਼ਕਲ ਹੋ ਜਾਂਦੀ ਹੈਗੀ, ਵੀ ਕੀ ਸਾਰਾ ਦਿਨ ਉਹੀ ਕੰਮ ਦਿਖਾਉਣੇ ਜੇ ਵੀ ਔਖੇ ਹੁੰਦੇ ਆ। ਤੇ ਕੋਈ ਬਸ ਉਹ ਨਹੀਂ ਹੁੰਦਾ, ਫਿਰ ਮੈਂ ਇੱਕ ਦਿਨ ਛੱਡ ਦਿੰਦੀ ਹੁੰਦੀ ਹਾਂ ਬਲੌਗ ਬਣਾਉਣ ਵਾਸਤੇ। ਤੀਸਰੇ ਦਿਨ ਵਲੋਗ ਪਾ ਦਿੰਦੇ ਹੁੰਦੇ ਆਪਾਂ। ਪਲੀਜ਼ ਫੁੱਲ ਵਾਚ ਕਰਿਆ ਕਰੋ ਜੀ ਵਲੋਗ ਨੂੰ। ਹੁਣ ਤਾਂ ਆਪਾਂ ਹਰ ਰੋਜ਼ ਨਹੀਂ ਪਾਉਂਦੇ ਹੈਗੇ, ਤੀਸਰੇ ਦਿਨ ਪਾਉਂਦੇ ਹੈਗੇ, ਜਾਂ ਬਸ ਇੱਕ ਅੱਧੀ ਸ਼ਾਰਟ ਵੀਡੀਓ ਪਾ ਦਿੰਦੇ ਹੁੰਦੇ ਆ, ਤੇ ਤੀਸਰੇ ਦਿਨ ਵਲੋਗ ਪਾਉਂਦੇ ਆਪਾਂ। ਤੇ ਧੁੱਪ ਬਹੁਤ ਹੋ ਗਈ, ਹੁਣ 4 ਵਜੇ ਨੇ ਹਜੇ, 4:15। ਮੈਂ ਗੋਹਾ ਸਿੱਟ ਕੇ ਆਈ ਹਾਂ, ਗਰਮੀ ਆ ਗਈ ਬਹੁਤ ਅੱਜ ਐਤਕੀ ਤਾਂ। ਲੋ ਨਾ ਅੱਗੇ ਚੱਲਦੀ ਹੁੰਦੀ ਕਣਕਾਂ ਜੀਆਂ ਤੋਂ ਬਾਅਦ ਲੋ, ਅਪ੍ਰੈਲ ਮਈ ਜੀ ਚ ਲੋ ਚੱਲਦੀ ਹੁੰਦੀ, ਐਤਕੀ ਤਾਂ ਲੋ ਬਹੁਤ ਚੱਲਣ ਵੀ ਲੱਗ ਗਈ ਗਰਮ ਗਰਮ। ਅੱਜ ਅਸੀਂ ਸਕੂਲ ਜਾਂਦੇ ਸੀਗੇ, 10:30 ਦਾ ਹੀ ਟਾਈਮ ਸੀਗਾ, ਸੇਕ ਮਾਰਦਾ ਸੀਗਾ ਸੜਕ ਤੇ। ਕੀ ਬਣੂਗਾ ਐਤਕੀ, ਬਹੁਤ ਗਰਮੀ ਪੈਣੀ ਹੈਗੀ। ਇਸ ਜਿਵੇਂ ਹੁਣ ਗਰਮੀ ਇਸ ਹਿਸਾਬ ਨਾਲ ਤਾਂ ਮਈ ਜੂਨ 'ਚ ਤਾਂ ਬੜਾ ਬੁਰਾ ਹਾਲ ਹੋ ਜਾਊਗਾ, ਬਹੁਤ ਗਰਮੀ ਪੈ ਰਹੀ ਹੈਗੀ। ਤੇ ਉਹਨਾਂ ਨੇ ਫਿਰ ਕਿਤਾਬਾਂ ਸਾਨੂੰ ਦੇ ਤੀਆਂ ਜੋਤ ਦੀਆਂ, ਕਹਿੰਦੇ ਚੱਲ ਵੀ ਕੱਲ੍ਹ ਨੂੰ ਛੁੱਟੀ ਆ, ਪਤਾ ਨਹੀਂ ਮੈਂ ਭੁੱਲ ਗਈ ਕੀ ਕਹਿੰਦੇ ਸੀਗੇ, ਹੋਰ ਹੀ ਨਾਲ ਲੈਂਦੇ ਸਰ ਵੀ ਪਰਸੋਂ ਸਕੂਲ ਆ ਜਾਇਆ ਕਰਨਗੇ, ਪੜ੍ਹਾਈ ਸ਼ੁਰੂ ਹੋ ਗਈ, 11 ਤਰੀਕ ਤੋਂ ਸਕੂਲ ਜਾਣਗੇ। ਤਾਂ ਬਸ ਇਹਨਾਂ ਨੂੰ ਐ ਸੀਗਾ ਹੋਰ ਰਹਿ ਜਾਈਏ 4 ਦਿਨ ਕੁਛ, ਬਸ ਕੰਫਿਊਜ਼ਨ ਹੋਇਆ ਪਿਆ ਸੀਗਾ ਵੀ ਕਿੱਧਰ ਲੱਗੀਏ ਕਿੱਧਰ ਲੱਗੀਏ। ਸਾਡੇ ਨਾਲ ਹਰ ਸਾਲ ਇਹੀ ਉਹ ਹੁੰਦਾ ਹੈਗਾ, ਔਖਾ ਸੋਚਣਾ ਪੈਂਦਾ ਹੈਗਾ। ਪਿੰਡ 'ਚ ਸਕੂਲ ਹੋਵੇ ਚੱਜ ਦਾ ਕੋਈ, 10ਵੀਂ ਦਾ ਜਾਂ 12ਵੀਂ ਦਾ, ਬੱਚਾ ਉੱਥੇ ਹੀ ਲੱਗਿਆ ਰਹੇ। ਬਹੁਤ ਔਖਾ ਪਾਸੇ ਪਿੰਡ ਛੋਟੇ ਬੱਚਿਆਂ ਨੂੰ ਜਾਣਾ, ਇੰਨੇ ਕਿੱਡੇ ਕੁ ਨੇਗੇ ਹਜੇ ਇਹ ਨਿਆਣੇ ਨੇਗੇ। ਨੌਵੀਂ 'ਚ ਵੀ ਜਦੋਂ ਅਸੀਂ ਲਾਇਆ ਗਾ, ਐਂ ਲੱਗਦਾ ਹੁੰਦਾ ਸੀ ਵੀ ਹਾਏ ਬੱਸ 'ਤੇ ਕਿਵੇਂ ਚੜ੍ਹਿਆ ਕਰੂ। ਚਲੋ ਹੁਣ ਆਦਤ ਜੀ ਬਣ ਗਈ, ਵਿਚਾਰੇ ਬੱਸ 'ਤੇ ਵਗ ਜਾਂਦੇ ਸੀਗੇ। ਉਸ ਬੱਸਾਂ ਵਾਲੇ ਕੰਡਕਟਰ ਜੇ ਵੀ ਵਧੀਆ ਜਾਣ ਪਛਾਣ ਜੀ ਹੋ ਗਈ, ਸੁਭਾਅ ਵਧੀਆ ਉਹਨਾਂ ਦਾ ਸਾਰਿਆਂ ਦਾ। ਤੇ ਹੁਣ 10ਵੀਂ 'ਚ ਅਸੀਂ ਉੱਥੇ ਹੀ ਫੇਰ ਰੱਖ ਤੇ ਮੜਿਆ ਤੇ ਆ ਕੇ ਕੇਰਾਂ ਵੀ ਚੱਲ ਅਨੰਦਪੁਰ ਵਾਲਾ ਸਕੂਲ ਵੀ 10ਵੀਂ ਤੱਕ ਹੀ ਹੈਗਾ, ਵੀ ਚੱਲ 10ਵੀਂ ਤੱਕ ਕਰੋ ਇੱਥੇ, ਅੱਗੇ ਤਾਂ ਫਿਰ ਪਤਾ ਹੀ ਹੈ ਪਲੱਸ 1 ਪਲੱਸ 2 ਤਾਂ ਫਾਫੜਾ ਹੀ ਕਰਨੀ ਪੈਣੀ ਹੈਗੀ, ਵੀ ਜਦੋਂ ਆਪਣੇ ਹੈ ਹੀ ਨਹੀਂਗਾ ਸਕੂਲ ਉਸ ਤੋਂ ਬਿਨਾਂ ਕੋਈ। ਚਲੋ ਉਦੋਂ ਥੋੜ੍ਹੇ ਜਿਹੇ ਹੋਰ ਵੱਡੇ ਵੀ ਹੋ ਜਾਣਗੇ, ਮੋਟਰਸਾਈਕਲ ਜਾਂ ਸਾਈਕਲ 'ਤੇ ਵੀ ਜਾ ਸਕਦੇ ਆ, ਹਜੇ ਤਾਂ ਨਿਆਣੇ ਨੇਗੇ, ਮੋਟਰਸਾਈਕਲ 'ਤੇ ਵਗ ਜਾਇਆ ਕਰਨਗੇ ਤਾਂ ਦੋਨੇ ਜਾਣੇ ਇੱਕ 'ਤੇ ਵਗ ਜਾਇਆ ਕਰਨਗੇ। ਕਈ ਬੱਚੇ ਤਾਂ ਉੱਥੇ ਹੀ ਰਹਿ ਗਏ, ਕਈ ਹਟ ਵੀ ਗਏ, ਫਿਰ ਐਂ ਵੀ ਹੁਣ ਸਾਰਿਆਂ ਦੀ ਰੀਸ ਤਾਂ ਕਰੀ ਵੀ ਨਹੀਂ ਜਾਂਦੀ ਹੈਗੀ।
ਨੇ ਇੱਕ ਵਾਰੀ ਇਹ ਕਿਤਾਬਾਂ ਸਾਨੂੰ ਦੇ ਫੜਾਤੀਆਂ ਤੇ ਵੀ ਚੱਲ ਸਕੂਲ ਜਾਣਗੇ, ਉਹਦੇ ਲੈ ਜਾਣਗੇ। ਇੰਨੀਆਂ ਕਿਤਾਬਾਂ ਉਹਨਾਂ ਨੇ ਸਾਰਿਆਂ ਨੂੰ ਦਿੱਤੀਆਂ, ਜਿੰਨੀਆਂ ਕੁ ਫੜਾਤੀਆਂ ਸਾਨੂੰ। ਤੇ ਆਪਦੀਆਂ ਕਾਪੀਆਂ, ਰਜਿਸਟਰ ਵਗੈਰਾ ਲੈ ਆਊਗਾ ਕੱਲ੍ਹ ਨੂੰ ਬੁਢਲਾਡੇ ਜਾ ਕੇ, ਜੇ ਕੋਈ ਗਿਆ। ਹਰਮਨ ਕਹਿੰਦੀ ਹੈ ਜਾਣ ਨੂੰ, ਉਹਦੇ ਨਾਲ ਜਾ ਕੇ ਲੈ ਆਊਗਾ। ਹੁਣ ਤਾਂ ਨਾ ਘਰੇ ਵੀ ਤੰਗ ਕਰਦੇ ਨੇਗੇ, ਘਰੇ ਤੰਗ ਬਹੁਤ ਕਰਦਾ ਹੈਗਾ। ਬਸ ਐਂ ਕਹੀ ਜਾਂਦੀ ਸੀ ਮੈਂ ਤਾਂ ਹੁਣ ਕਈ ਦਿਨਾਂ ਦੀ, ਹਰਮਨ ਵੀ ਕਹਿੰਦੀ ਮੰਮੀ ਨੂੰ ਸਕੂਲ ਭੇਜਿਆ ਕਰੋ ਨਾ। ਬਸ ਕੰਫਿਊਜ਼ਨ ਸੀਗਾ ਵੀ ਹੁਣ ਕਿੱਥੇ ਲੱਗੂ, ਕਿੱਥੇ ਲੱਗੂ। ਕਿੱਟ 'ਚ ਪਾ ਲੂਗਾ ਫਿਰ ਆਪਦੀਆਂ ਬੁੱਕਾਂ ਆਪੇ। ਚਲੋ ਜੀ, ਫਿਰ ਮਿਲਦੇ ਆ। ਲਓ ਜੀ, ਟਾਈਮ ਹੋ ਗਿਆ 5:45 ਦਾ। ਆਪਾਂ ਬਣਾਉਣੇ ਅੱਜ ਅੰਮਰਤੀ। ਦਹੀਂ ਪਈ ਸੀ ਥੋੜੀ ਜਿਹੀ ਮੇਰੇ ਕੋਲ ਅੱਜ, ਉਹ ਸਵੇਰੇ ਸਵੇਰੇ ਖਾ ਲੈਂਦੇ ਨੇ, ਦੁੱਧ ਆਪਣੇ ਥੋੜਾ ਥੋੜੀ ਹੁੰਦੀ ਹੈ ਦਹੀਂ। ਤੇ ਪਹਿਲਾਂ ਸਵੇਰੇ ਸਲਾਹ ਸੀ ਵੀ ਅੰਬਰਤੀ ਬਣਾ ਲਈਏ, ਰਾਤ ਕੋਈ ਸਬਜ਼ੀ ਆਪਾਂ ਬਚੀ ਨਹੀਂ ਸੀਗੀ, ਫਿਰ ਸਵੇਰੇ ਚਟਨੀ ਰਗੜ ਲਈ। ਸਵੇਰੇ ਕੰਮ ਨੂੰ ਕਵੇਲਾ ਜਿਹਾ ਹੋ ਜਾਂਦਾ ਮੱਲੋ ਮੱਲੀ। ਮੈਂ ਕਿਹਾ ਜੇ ਅੰਬਰਤੀ ਬਣਾਉਣ ਲੱਗੇ ਫਿਰ ਬੜਾ ਲੇਟ ਹੋ ਜਾਂਦੇ ਆ ਰੋਟੀ ਨੂੰ, ਸਵੇਰੇ ਧੁੱਪ ਚੜ ਜਾਂਦੀ ਆ ਕੰਮਾਂ ਨੂੰ, ਐ ਹੁੰਦਾ ਗਾ 10 ਵਜੇ ਨੂੰ ਸਾਰੇ ਕੰਮ ਬਣ ਜਾਣ। ਤੇ ਇਹ ਆਪਾਂ ਦਹੀਂ 'ਚ ਥੋੜਾ ਜਿਹਾ ਪਾਣੀ ਪਾ ਕੇ ਲੱਸੀ ਬਣਾ ਲਾਂਗੇ। ਦੋ ਦਿਨਾਂ ਦਾ ਜੀ ਜਿਹਾ ਕਰਦਾ ਸੀਗਾ ਅੰਬਰਤੀ ਨੂੰ ਵੀ ਬਣਾਈਏ। ਬੜਾ ਤੜਕਾ ਜਿਹਾ ਨਹੀਂ ਵਧੀਆ ਲੱਗਦਾ ਅੰਬਰਤੀ, ਫਿਰ ਤਿਲਮਰਾ ਜਿਹਾ ਹੋ ਜਾਂਦਾ। ਇੱਕ ਗੰਢਾ ਚੀਰਿਆ ਆਪਾਂ ਲਾਲ, ਇੱਕ ਹਰਾ ਚੀਰ ਲਿਆ, ਛੋਟਾ ਜਿਹਾ ਲਾਲ ਚੀਰ ਲਿਆ ਤੇ ਅੱਧਾ ਟਮਾਟਰ ਚੀਰਿਆ। ਅੰਬਰਤੀ ਥੋੜੀ ਬਣਾਵਾਂਗੇ ਨਾ, ਤਾਂ ਕਰਕੇ ਫਿਰ ਬਾਹਲਾ ਟਮਾਟਰ ਟਮਾਟਰ ਜਿਹਾ ਹੋ ਜਾਊਗਾ ਵਿੱਚ। ਅੱਧਾ ਟਮਾਟਰ ਚੀਰਿਆ ਗਾ ਮੈਂ। ਰੱਖ ਲੈਂਦੇ ਨੂਨ ਦਾ ਨੀਲਾ।
ਹੱਥ ਮੇਰੇ ਖੇਤ ਵਗ ਜਾਂਦੇ ਨੇ ਘਰੇ ਲਵਾਂਗੇ। ਸਾਡੇ ਘਰੇ ਬਾਹਲੇ ਭਾਂਡੇ ਨੇ।
ਤੇ ਬੇਸਣ ਘੋਲਿਆ ਗਾ ਮੈਂ, ਥੋੜਾ ਜਿਹਾ ਘੋਲੂੰਗੀ ਜਮੀ, ਤੇ ਮੱਲੋ ਮੱਲੀ ਫਿਰ ਜ਼ਿਆਦਾ ਹੋ ਜਾਂਦੀ ਹੈਗੀ ਫੁੱਲ ਕੇ ਜੇ। ਸਵੇਰ ਨੂੰ ਤਾਂ ਇਹ ਵਧੀਆ ਨਹੀਂ ਲੱਗਦੀ ਫਿਰ ਜੇ ਆਪਾਂ ਦੂਸਰੇ ਡੰਗ ਖਾਈਏ ਨਾ। ਇੱਕ ਮਿੰਟ, ਫਲੈਸ਼ ਨਹੀਂ ਚੱਲੀ ਸੀਗੀ, ਫਲੈਸ਼ ਨਾਲ ਫਿਰ ਵਧੀਆ ਚਾਨਣ ਜਿਹਾ ਪੈਂਦਾ ਗਾ ਵੀਡੀਓ 'ਚ, ਨਹੀਂ ਹਨੇਰਾ ਜਿਹਾ ਹੁੰਦਾ। ਤੇ ਬਸ ਇੱਕ ਡੰਗ ਜੋਗਰੀ ਬਣਾਵਾਂਗੇ, ਫਿਰ ਸਵੇਰ ਨੂੰ ਜੇ ਰੱਖਤੀ ਐ ਫਿਰ ਇਹ ਸੰਘਣੀ ਜਿਹੀ ਹੋ ਜਾਂਦੀ ਆਪਣੇ ਸੰਘਣੀ ਜਿਹੀ, ਫਿਰ ਅੰਬਰਤੀ ਖਾਂਦੇ ਨਹੀਂ ਹੈਗੇ ਸਵੇਰ ਨੂੰ। ਸੰਘਣੀ ਜਿਹੀ ਅੰਬਰਤੀ ਵਧੀਆ ਨੀ ਲੱਗਦੀ ਹੈਗੀ। ਤੇ ਬਸ ਹੁਣ ਹੁਣ ਜੋਗਰੀ ਬਣਾ ਲਾਂਗੇ ਆਪਾਂ, ਸਵੇਰੇ ਕੋਈ ਹੋਰ ਜਾਂ ਚਟਨੀ ਬਣਾ ਲਾਂਗੇ। ਚਟਨੀ ਆਪਣੇ ਧਨੀਆ ਤੇ ਫਿਰ ਹਰੇ ਗੰਢੇ ਦੀ ਵਧੀਆ ਲੱਗਦੀ ਹੈਗੀ, ਸਵਾਦ ਲੱਗਦੀ ਹੈ ਚਟਨੀ।
ਪੱਖਾ ਬੰਦ ਕਰ ਦਿਓ ਹਰਮਨ। ਟਮਾਟਰ ਨੂੰ ਵੀ ਗੰਢੇ ਦੇ ਨਾਲ ਵਾਂਗੂ ਹੀ ਪਾ ਲਿਆ ਬਸ ਮੈਂ, ਫਿਰ ਇਹ ਨਾ ਟਮਾਟਰ ਖੜਾ ਜਿਹਾ ਰਹਿ ਜੇ, ਵਧੀਆ ਨੀ ਲੱਗਦਾ, ਬਾਹਲਾ ਖੜਾ ਜਿਹਾ। ਹੁਣ ਪਾ ਦਾਂਗੇ ਆਪਾਂ ਲੂਣ ਮਿਰਚ। ਹੈਂ? ਜੇ ਹੁਣ ਆਪਾਂ ਪਹਿਲਾਂ ਹੀ ਹਲਦੀ ਘੱਟ ਪਾਈਏ, ਫਿਰ ਚਿੱਟੀ ਜਿਹੀ ਬਣ ਜਾਂਦੀ ਹੈਗੀ। ਸਮਾਨ ਜਿਹਾ ਮੈਂ ਵੱਧ ਪਾਉਣੀ ਹੁੰਦੀ ਹੈਗੀ ਅੰਬਰਤੀ 'ਚ। ਤੇ ਆਲੂ ਪਾਇਆ ਗਾ ਆਪਾਂ ਇੱਕ ਗੰਢਾ ਤੇ ਅੱਧਾ ਟਮਾਟਰ, ਤੇ ਹੁਣ ਇਹਨੂੰ ਰਿੰਨ ਲਾਂਗੇ ਚੰਗੀ ਤਰ੍ਹਾਂ। ਤੇ ਹੁਣ ਮੈਂ ਲਿਆਉਣੀ ਹੈਗੀ ਧਨੀਆ। ਅੰਬਰਤੀ ਬਣ ਗਈ, ਲੱਸੀ ਆਪਾਂ ਦਹੀਂ ਦੀ ਬਣਾ ਕੇ ਪਾਈ ਹੈਗੀ। ਤੇ ਹੁਣ ਮੈਂ ਨਾ ਟਮਾਟਰ, ਆਹ ਸੌਰੀ, ਧਨੀਆ ਤੋੜ ਕੇ ਲੈ ਕੇ ਆਉਣੀ ਆ, ਧਨੀਆ ਪਾਉਣਾ ਵਿੱਚ। ਇਹਨੂੰ ਰਿੱਝ ਲੂਗੀ ਥੋੜ੍ਹੀ ਜਿਹੀ, 10-20 ਮਿੰਟ ਰਿੰਨਾਂਗੇ ਚੰਗੀ ਤਰ੍ਹਾਂ। ਲਓ ਜੀ, ਅੰਬਰਤੀ ਆਪਣੀ ਤਿਆਰ ਹੈਗੀ, ਧਨੀਆ ਪਾ ਲਿਆ ਮੈਂ। ਤੇ ਹੁਣ ਕਲਰ ਦੇਖੋ ਕਿੰਨਾ ਸੋਹਣਾ ਹੋ ਗਿਆ। ਲੱਸੀ ਨਾਲ ਨਾ ਫਿਰ ਕਲਰ ਬਦਲ ਜਾਂਦਾ ਹੈਗਾ, ਨਿੱਖਰ ਜਾਂਦਾ ਰੰਗ। ਤੇ ਬਸ ਹੁਣ ਮੈਂ ਆਟਾ ਗੁੰਨ੍ਹਦੀ ਹੈਗੀ, ਸੁਨੇਹਾ ਹੀ ਰੋਟੀ ਬਣਾਈ ਵਧੀਆ ਰਹਿੰਦੀ ਹੈ ਗਰਮੀ 'ਚ ਤਾਂ। ਬੰਦ ਕਰਤਾ ਗੈਸ, ਅੰਬਰਤੀ ਬਣ ਗਈ ਆਪਣੀ। ਹਰਮਨ ਤੇ ਡੈਡੀ ਗਏ ਸੀਗੇ ਖੇਤ, ਇਹ ਤੋੜ ਲਿਆਏ ਇਹ ਚਿੱਟੀ ਬੈਂਗਣੀ। ਆਪਣੇ ਉੱਥੇ ਠੇਕੇ ਵਾਲੇ ਬਾਣ ਕੋਲੇ ਨਾ ਲੱਗਦੀ ਹੈ ਇਹ, ਬੂਟੇ ਜਿਹੇ ਲਾਏ ਹੋਏ ਨੇ, ਮੈਨੂੰ ਚੰਗੀ ਲੱਗਦੀ। ਖਾਂਦਾ ਤਾਂ ਆਪਣੇ ਕੋਈ ਵੀ ਨਹੀਂ, ਊਈਂ ਤੋੜ ਲਿਆਏ। ਪਹਿਲਾਂ ਕਈ ਦਿਨ ਪਈ ਰਹੀ, ਹਾਰ ਕੇ ਸਿੱਟੀ ਮੈਂ ਜਦੋਂ ਖਰਾਬ ਹੋ ਗਈ। ਇਹਦਾ ਕਲਰ ਜਿਹਾ ਨਹੀਂ ਸੋਹਣਾ ਬਣਦਾ ਸਬਜ਼ੀ ਦਾ, ਜੀਅ ਨਹੀਂ ਕਰਦਾ ਖਾਣ ਨੂੰ ਜੇ ਬਣਾ ਲਈਏ ਫਿਰ ਵੀ। ਕਾਲੀ ਬੈਂਗਣੀ ਹਜੇ ਸੋਹਣੀ ਲੱਗਦੀ ਹੈ ਸਬਜ਼ੀ, ਵਧੀਆ ਰੰਗ ਬਣ ਜਾਂਦਾ। ਦੇਖ ਲਈ ਤੂੰ, ਕਈ ਦਿਨ ਪਈ ਰਹੂਗੀ, ਫਿਰ ਅਸੀਂ ਸਿੱਟਾਂਗੇ।
ਨਾ ਬਣਾ ਲਈ।
ਬਣਾ ਲਾਂਗੇ ਕੇਰਾਂ ਥੋੜੀ ਜੀ।
ਲੱਗਦੀ ਕਾਲੀ ਰਹੀ, ਉਹ ਤਾਂ ਭਰਿਆ ਪਿਆ, ਭਰਿਆ ਪਿਆ।
ਹੈ ਕੀ?
ਬੂਝਾ।
ਹਾਂ, ਲੱਗਦੀ ਵੱਧ ਆ ਮੈਨੂੰ ਲੱਗਦਾ ਹੈ ਨਾ, ਕਾਲੀ ਰੋਈ ਵੱਧ ਲੱਗਦੀ ਆ।
ਹਾਂ, ਤਿੰਨ ਘਰਾਂ ਦੀ ਦਾਲ ਬਣਾ ਦੇ, ਇੱਕ ਬੁੱਝੇ ਹੀ ਇਹਨਾਂ ਨੇ।
ਜੀ ਟਾਈਮ ਹੋ ਗਿਆ 6:50 ਹੋ ਗਏ। ਮੈਂ ਹੁਣ ਲੱਗਦੀ ਹੈਗੀ ਰੋਟੀ, ਤਵਾ ਆਪਾਂ ਮਾਂਜ ਕੇ ਰੱਖ ਲਿਆ ਤੇ ਹੌਲੀ ਹੌਲੀ ਬਸ 7:30 ਹੋ ਜਾਣਗੇ ਆਪਣਾ ਸਾਰਾ ਕੰਮ ਨਿਬੜਦੇ ਨੂੰ, ਰੋਟੀ ਖਾਂਦੇ ਕਰਦੇ। ਹਰਮਨ, ਰੋਟੀ ਖਾਓ ਪੁੱਤ ਨਾਲ ਦੀ ਨਾਲ, ਫਿਰ ਗੈਸ ਤੇ ਵੱਧ ਬਣ ਜਾਂਦੀਆਂ ਨੇ, ਹਿਸਾਬ ਨਹੀਂ ਉਹਦਾ। ਹਰਮਨ ਤਾਂ ਅੱਜ ਕਰੀ ਜਾਂਦੀ ਸੀ, ਹਾਏ ਅੱਜ ਵਧੀਆ ਅੰਬਰਤੀ, ਅੱਜ ਬਹੁਤ ਦਿਨ ਤੋਂ ਅੰਬਰਤੀ ਬਣਾਈ ਅਸੀਂ। ਸ਼ਾਇਦ ਫਿਰ ਹਰਮਨ ਦਾ ਟਿਊਸ਼ਨ ਲੱਗੇ, ਸ਼ਾਮ ਨੂੰ ਰੋਟੀ ਖਾ ਕੇ ਵਗ ਜੂਗੀ। ਐ ਕਰ ਹੈ ਤੇ ਕਿੱਧਰ ਬੋਲੀ ਜਾਂਦੀ ਆ ਹਰਮਨ। ਕੱਚੀ ਲੱਸੀ ਬਣਾ ਲੈ ਜੱਗ 'ਚ, ਫਿਰ ਅੱਡੋ ਅੱਡ ਬਣਾਉਣੇ ਫਿਰ ਉਹ ਹੋ ਜਾਂਦਾ ਹੈਗਾ, ਅੱਡੋ ਅੱਡ ਲੋਟ ਨਹੀਂ ਆਉਂਦੀ ਹੈਗੀ। ਦਮ ਲੈ ਕੇ ਨਾ ਆਈ ਪੁੱਤ,
ਇਹ ਨਾ ਉਹ ਕੋਠੇ ਤੇ ਪਈ ਹੈ ਮੇਰੇ।
ਮੁੜਕਾ ਨਾ ਆਇਆ ਹੋਵੇ ਤੈਨੂੰ। ਜੋਤ ਵੀ ਆ ਗਿਆ ਤੇ ਰੋਟੀ ਮੈਂ ਲੱਗ ਗਈ ਸੀਗੀ। ਹਰਮਨ ਪਹਿਲਾਂ ਤਾਂ ਕਰੀ ਗਈ ਅੰਬਰਤੀ, ਹਾਏ ਅੰਬਰਤੀ। ਜੋਤ ਨੇ ਵੀ ਆ ਕੇ ਕਿਹਾ ਹਾਏ ਅੱਜ ਅੰਬਰਤੀ ਇੰਨੇ ਦਿਨਾਂ ਬਾਅਦ। ਰੋਟੀ ਅੱਜ ਬਹੁਤ ਖੁਸ਼ ਹੋ ਕੇ ਖਾਣਗੇ ਇਹ। ਕਈ ਵਾਰੀ ਤਾਂ ਨਾ ਜਮੀ ਨੱਕ ਮਾਰਦੇ ਨੇ ਕਿਸੇ ਕਿਸੇ ਸਬਜ਼ੀ ਨੂੰ ਤਾਂ।
ਆ ਉੱਥੇ ਪਈ ਕਦੇ ਤਾਂ ਤੂੰ ਮਰਜੀ।
ਹਰਮਨ, ਰੋਟੀ ਖਾ ਲਓ ਪੁੱਤ, ਫਿਰ ਉਹ ਹੈ ਸਾਲ ਦੀ ਬਣ ਜਾਂਦੀ ਹੈ, ਤੁਹਾਨੂੰ ਭੁੱਖ ਲੱਗੀ ਹੈਗੀ, ਪਤਾ ਲੱਗ ਜਾਂਦਾ ਫਿਰ।
ਹਾਂ, ਮੈਂ ਨਾ ਲਾ ਮੇਰੇ ਬੂਟ ਖਾਣਾ ਮੇਰੇ ਪਾ ਕੇ ਰੱਖ ਦੀ।
ਤੂੰ ਨਾ ਆਇਆ ਇਹਨੇ। ਹਾਂ, ਤੈਨੂੰ ਪਾਉਣੇ ਬਸ ਰੋਟੀ, ਨਾ ਕੇ ਆ ਜਾ। ਹਰਮਨ, ਐ ਕਰ, ਆ ਜੱਗ ਚੋਂ ਨਾ ਮੇਰੇ ਕੋਲੇ ਆ ਜਾ, ਗੜਬੀ ਚ ਦੁੱਧ ਕੱਢ ਕੇ ਕੱਚੀ ਲੱਸੀ ਸਾਰੀ ਇਕੱਠੀ ਬਣਾ ਲੈ ਜੱਗ 'ਚ।
ਹਾਂਜੀ। ਹਾਂ ਹਾਂ, ਆਈ ਦੱਸ। ਬਣਾਉਣੀ ਆ, ਤੇਰੇ ਫੋਨ ਚਾਰਜ ਲਾਵਾਂ ਮੈਂ ਰਾਤ ਨੂੰ।
ਫੋਨ ਨਹੀਂ ਲੋਟ ਆਉਂਦੇ ਇਹਨਾਂ ਦੇ, ਪਹਿਲਾਂ ਫੋਨ ਚਾਰਜ ਲਾ ਦੇ, ਐਂ ਕਰਦੇ। ਤੇ ਚਲੋ ਜੀ, ਟਾਈਮ ਹੋ ਗਿਆ 7 ਦਾ।
ਮੈਂ ਡੈਡੀ ਕੀ
ਮੈਂ ਹੁਣ ਰੋਟੀ ਲੱਗ ਗਈ ਨੂੰ ਹੋ ਗਏ 5 ਮਿੰਟ ਮੈਨੂੰ, ਤੇ ਰੋਟੀ ਖਾ ਲਾਂਗੇ ਬਸ, ਕੰਮ ਨਿਬੜ ਜੂਗਾ।
ਇਹ ਕਿੰਨੇ ਦੇ ਪਾਏ? ਦੋ। ਡੈਡੀ, ਉਹ ਤਾਂ ਐ ਕਹਿ ਰਿਹਾ ਤੁਹਾਡੀ ਸਕੂਟਰੀ ਚਲਾਉਣੀ ਹੁੰਦੀ ਆ।
ਸ਼ਾਮ ਸਵੇਰੇ ਹੁਣ ਬਸ ਰੋਟੀ ਖਾਣੀ ਹੋਈ ਹੈਗਾ, ਕੋਈ ਹੁੰਦਾ ਨਹੀਂ ਕੰਟੈਂਟ ਅਲੱਗ ਜਿਹਾ ਵੀ ਆਪਾਂ ਵੀਡੀਓ ਬਣਾਈਏ, ਤੇ ਬਸ ਤਾਂ ਹੀ ਕਰਕੇ ਇੱਕ ਦਿਨ ਛੱਡ ਕੇ ਵੀਡੀਓ ਪਾਉਂਦੇ ਹੁੰਦੇ ਆ।
ਬੋੜੀ ਜਾਓ ਇਹ ਡੈਡੀ ਵਾਲਾ ਪਿਆ ਉੱਥੇ ਆ ਜਾਣਾ ਹੁੰਦਾ।
ਪਲੀਜ਼ ਫੁੱਲ ਵਾਚ ਕਰਿਆ ਕਰੋ ਜੀ।
ਇਹਦਾ ਜੱਗ ਹੀ ਨਹੀਂ ਹੈਗਾ।
ਕੱਚੀ ਲੱਸੀ ਬਣਾ ਲੈ ਪੁੱਤ, ਜੱਗ ਉਹ 'ਚ ਪਿਆ ਹੈਗਾ ਦੁੱਧ ਪਿਆ ਫਰਿੱਜ 'ਚ, ਉਹ 'ਚੋਂ ਨਾ ਇੱਕ ਗੜਬੀ ਭਰ ਕੇ ਬਾਕੀ 'ਚ ਸਾਰੇ 'ਚ ਠੰਡਾ ਪਾਣੀ ਪਾ ਲੈ। ਕੱਚੀ ਲੱਸੀ ਜੱਗ ਭਰ ਲੈ ਤੇ ਸਾਰੇ ਪੀ ਲਾਂਗੇ ਆਪਾਂ।
ਜਿਹੜੇ ਜੱਗ 'ਚ ਘੱਟ ਦੁੱਧ ਹੈ,
ਹਾਂ, ਅੱਡੋ ਅੱਡ ਬਣਾਉਂਦੇ ਆ, ਫਿਰ ਲੋਟ ਨਹੀਂ ਆਉਂਦਾ ਹੈਗਾ।
ਉਹ 'ਚ ਤਾਂ ਇੰਨਾ ਦੁੱਧ ਹੈਗਾ।
ਮੈਂ ਕਿਹਾ ਗੜਬੀ ਭਰਦੇ, ਸਮਝ ਆਈ ਨਹੀਂ ਤੈਨੂੰ? ਕਿੰਨੇ ਵਾਰੀ ਕਹਿਤਾ ਮੈਂ।
ਦਿਮਾਗ ਘੱਟ ਗਿਆ।
ਜੋਤ ਕਹਿੰਦਾ ਮੈਂ ਨਹਾ ਕੇ ਆਉਣਾ ਨੇ, ਉਹਦੀ ਰੋਟੀ ਪਾ ਦੇਣਾ, ਤੂੰ ਆਪਦੀ ਪਾ ਲੈ।
ਗੜਬੀ ਦੀ ਮੰਮੀ।
ਗੜਬੀ ਹੋ ਪਈ ਆ, ਟੋਕਰੀ ਚੋਂ ਕੱਢ ਲੈ। ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ ਪਲੀਜ਼। ਫਰਿੱਜ 'ਚ ਧਰ ਦੇ ਜੱਗ ਨੂੰ ਲੈ। ਆ ਸੱਚ ਗੜਬੀ ਨੂੰ ਇਹ 'ਚ ਬਣਾ ਲਾ ਬਸ, ਠੰਡਾ ਪਾਣੀ ਕਰ ਲਾ।
ਅੱਜ ਅੱਗ ਵਾਲਾ ਪਾ ਲੈਣੀ।
ਜੱਗ ਵਾਲਾ ਪਾ ਲਾ ਠੰਡਾ, ਇਹ ਘੱਟ ਠੰਡਾ ਹੋਊਗਾ।
ਇਹ ਘੱਟ ਠੰਡਾ ਹੋਊਗਾ।
ਹਾਂ, ਬੋਤਲ ਵਾਲਾ ਪਾ ਲਾ।
ਪਤਾ ਨਹੀਂ।
ਵਲੌਗ the and ਵੀ ਆਪਾਂ ਇੱਥੇ ਹੀ ਕਰਦੇ ਆ, ਮਿਲਾਂਗੇ ਕਿਸੇ ਹੋਰ ਵਲੌਗ ਨਾਲ। ਤੇ ਪਲੀਜ਼ ਵਲੌਗ ਨੂੰ ਫੁੱਲ ਵਾਚ ਕਰਿਆ ਕਰੋ। ਵੀਡੀਓ ਦੇਖ ਕੇ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਵੀਡੀਓ ਕਿਵੇਂ ਲੱਗੀ। ਤੇ ਜਿਹੜੇ ਆਪਣੇ ਚੈਨਲ ਤੇ ਨਵੇਂ ਆਉਂਦੇ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਜੀ।